ਜਵਾਬ ਉਹ ਟਕਸਾਲੀਆਂ ਨੇ ਜਿੰਨਾ, ਦੇਖੋ ਇਹ ਗੱਲ ਇਹਦੇ ਉੱਤੇ ਚਾਹੇ ਕੋਈ ਦਮਦਮੀ ਟਕਸਾਲ ਨਾਲ ਸੰਬੰਧਿਤ ਆ, ਚਾਹੇ ਕੋਈ ਪ੍ਰਚਾਰਕ ਆ, ਸਾਡੇ ਜਾਗਰੂਕ ਵੀ ਜਿਹੜੇ ਆ ਉਹਨਾਂ ਨੂੰ ਬੇਨਤੀ ਹੈ, ਜਦੋਂ ਅਸੀਂ ਤੁਹਾਡਾ ਨਾਂ ਲੈ ਕੇ ਤੁਹਾਡੇ ਹੁਣ ਟਕਸਾਲ ਦੇ ਬਾਰੇ ਅਸੀਂ ਗੁਰਬਚਨ ਸਿੰਘ ਭਿੰਡਰਾਂਵਾਲੇ ਦਾ ਨਾਂ ਲੈ ਕੇ ਗੱਲ ਕਰ ਰਹੇ ਹਾਂ, ਗੁਰਬਾਣੀ ਪਾਠ ਦਰਸ਼ਨ ਦੇ ਉੱਤੇ ਗੱਲ ਕਰ ਰਹੇ ਹਾਂ, ਧੁੰਮੇ ਦੀ ਕਾਰਗੁਜ਼ਾਰੀ ਦੇ ਉੱਤੇ ਗੱਲ ਕਰ ਰਹੇ ਹਾਂ, ਹਨਾ।
ਹੂੰ ਹੂੰ ਯਾ ਬਿਲਕੁਲ,
ਹੁਣ ਅਸੀਂ ਉਦੋਂ ਵੀ ਗੱਲ ਕਰਦੇ ਸੀ ਵੀ Harnam Singh Dhumma ਟਕਸਾਲ ਦਾ ਮੁਖੀ ਆ।
ਹਾਂਜੀ
ਤੁਸੀਂ ਕਹਿੰਦੇ ਵੀ ਟਕਸਾਲ ਬਾਬਾ ਦੀਪ Singh ਤੋਂ ਸੀਨੇ ਬਸੀਨੇ ਚੱਲਦੀ ਆ ਰਹੀ ਆ, ਜਿਹੜੇ ਵੀ ਇਹਨਾਂ ਦੇ ਮੁਖੀ ਹੋਏ ਆ ਉਹਨੇ ਆਹ ਕੀਤਾ, ਆਹ ਕੀਤਾ, ਆਹ ਕੀਤਾ, ਹਨਾ।
ਜੀ, ਹੂੰ ਹੂੰ
ਬਾਬਾ ਦੀਪ Singh ਤੋਂ ਬਾਅਦ ਦੋ ਢਾਈ ਸਦੀਆਂ ਬਾਅਦ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਹੀ ਕਿਉਂ, ਵਿਚਾਲੇ ਕੋਈ ਕਿਉਂ ਨਹੀਂ, ਉਹ ਸੀਨਾ ਬਸੀਨਾ ਕਿੱਥੇ ਗਿਆ, ਹਨਾ।
ਹੂੰ ਯਾ ਵਿਚਾਲੇ ਕਿਉਂ ਨਹੀਂ? ਹੂੰ ਹੂੰ
ਹੁਣ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਤੋਂ ਬਾਅਦ ਮੁਖੀ ਬਾਅਦ ਦਾ ਮੁਖੀ ਕਿਉਂ ਨਹੀਂ, ਠੀਕ ਹੈ।
ਯਾ ਯਾ
ਤੇ ਹੁਣ ਮੈਂ ਇੱਕ ਦਿਨ ਗੁਰਪ੍ਰੀਤ ਬੈਂਸ ਦੀ ਪੋਸਟ ਪੜ੍ਹਦਾ ਸੀ, ਉਹਨੇ Harnam Singh Khalsa ਭਿੰਡਰਾਂਵਾਲੇ ਲਿਖਿਆ ਸੀਗਾ।
ਹੂੰ
ਭਾਈ ਬੇਨਤੀ ਆ ਟਕਸਾਲੀਆਂ ਨੂੰ, ਇਸ ਗੱਲ ਦਾ ਖਿਆਲ ਕਰ ਲਿਓ, ਹਰ ਸਮਾਨ ਦੀ ਜਾਣੀ ਜਿਹੜੀ ਸਵਾਰੀ ਆ ਨਾ, ਜ਼ਿੰਮੇਵਾਰ ਆਪ ਹੁੰਦੀ ਆ। ਸਾਡੀਆਂ ਜਿੰਨੀਆਂ ਕਾਰਗੁਜ਼ਾਰੀਆਂ, ਜਿੰਨੇ ਸਾਡੇ ਕਾਰਜ ਆ, ਜਿਹੜੀਆਂ ਅਸੀਂ ਗੱਲਾਂ ਕਹਿ ਰਹੇ ਆ, ਜਿਹੜੇ ਸਾਡੇ ਕੰਮ ਆ, ਉਹਦੀ ਜ਼ਿੰਮੇਵਾਰੀ ਸਾਡੀ ਹੋਣੀ ਆ।
ਹੂੰ ਯਾ
ਜਦੋਂ ਸਿੱਖ ਧਰਮ ਦੀ ਸ਼ੁਰੂਆਤ ਦੀ ਗੱਲ ਆਉਂਦੀ ਆ ਨਾ, ਗੁਰੂ ਸਾਹਿਬ ਨੇ ਉਹਦੀ ਸਭ ਤੋਂ ਵਧੀਆ ਜਿਹੜੀ ਚੀਜ਼ ਸੀ ਨਾ ਸਿੱਖ ਧਰਮ ਦੀ, ਉਹ ਇਹੀ ਸੀ ਜਿੱਥੋਂ ਸਾਰਿਆਂ ਨਾਲੋਂ ਵੱਖਰੇ ਕੀਤਾ ਗੁਰੂ ਸਾਹਿਬ ਨੇ ਸਾਨੂੰ।
ਹੂੰ ਰਾਈਟ ਹੂੰ
ਉਹ ਇਹ ਸੀ ਕਿ ਕਿਸੇ ਕ੍ਰਿਸ਼ਨ ਨੇ ਨਹੀਂ ਆਉਣਾ, ਕਿਸੇ ਰੱਬ ਨੇ ਨਹੀਂ ਆਉਣਾ, ਤੇਰੀ ਅਰਦਾਸ ਜਿਹੜੀ ਆ ਨਾ ਉਹ ਇਦਾਂ ਨਹੀਂ ਹੈਗੀ ਵੀ ਤੂੰ ਆ, ਠੀਕ ਹੈ।
ਹੂੰ ਹੂੰ ਹੂੰ
ਅਰਦਾਸ ਜਿਹੜੀ ਤੇਰੀ ਉਹ ਸ਼ੁਕਰਾਨਾ ਹੈ, ਠੀਕ ਹੈ।
ਸ਼ੁਕਰਾਨਾ, ਯਾ
ਜੋ ਜੋ ਤੇਰੇ ਕਾਰਜ ਦੇ ਰਾਹੀਂ ਨੁਕਸਾਨ ਹੋਣਾ ਹੈ ਨਾ, ਉਹ ਹੋ ਚੁੱਕਾ ਹੋਣਾ ਆ, ਠੀਕ ਹੈ।
ਯਾ ਬਿਲਕੁਲ,
ਉਹਦੇ ਲਈ ਤੂੰ ਇੱਕ ਹੋ ਸਕਦਾ ਆ ਕਿ ਉਹਦਾ ਅਹਿਸਾਸ ਕਰਕੇ ਮੁੜ ਕੇ ਆ ਜਾਵੀਂ, ਠੀਕ ਹੈ।
ਹੂੰ ਹੂੰ
ਉਹ ਤੋਂ ਬਿਨਾਂ ਕੱਖ ਨਹੀਂ ਹੈਗੇ, ਅਰਦਾਸ ਤੇ ਕੋਈ ਮਾਇਨੇ ਨਹੀਂ ਹੈਗੇ, ਠੀਕ ਹੈ।
ਯਾ ਯਾ
ਤੈਨੂੰ ਸਾਰਾ ਕੁਝ ਆਪ ਖੁਦ ਕਰਨਾ ਪੈਣਾ।
ਹੂੰ
ਰੱਬ ਦੀ ਵੀ ਜਿਹੜੀ ਗੱਲ ਆ ਉਹ ਤੇਰੇ ਰਾਹੀਂ ਹੀ ਪ੍ਰਗਟ ਹੋਣਾ ਆ, ਠੀਕ ਆ।
ਯਾ
ਹੋਰ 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 ਕਿਸੇ ਨੇ ਨਹੀਂ ਹੋਣਾ। ਤੇ ਉਹ ਜਦੋਂ ਗੁਰੂ ਸਾਹਿਬ ਨੂੰ ਅਸੀਂ ਦੇਖਦੇ ਆ, ਉਹ ਸਾਡੇ ਕੰਮਾਂ ਦੇ ਲਈ ਸਾਨੂੰ ਜ਼ਿੰਮੇਵਾਰ ਠਹਿਰਾਉਂਦੇ ਆ, ਠੀਕ ਹੈ।
ਹੂੰ
ਜੇ ਅਸੀਂ ਉਹ ਜ਼ਿੰਮੇਵਾਰੀ ਪਛਾਣ ਲਈ, ਉਹਦੇ ਵਿੱਚੋਂ ਫਰਜ਼ ਨਿਕਲਣੇ।
ਹੂੰ ਬਿਲਕੁਲ ਬਿਲਕੁਲ
ਜਦੋਂ ਉਹ ਜ਼ਿੰਮੇਵਾਰੀ ਪਛਾਣਾਂਗੇ, ਫਰਜ਼ ਆਪਣੇ ਪਛਾਣ ਲੱਗ ਪਵਾਂਗੇ, ਫਰਜ਼ ਆਪਣੇ ਪੂਰੇ ਕਰਨ ਲੱਗ ਪਵਾਂਗੇ, ਉਹਨਾਂ ਫਰਜ਼ਾਂ ਦੇ ਵਿੱਚੋਂ ਫਿਰ ਸਾਡੇ ਹੱਕਾਂ ਦੀ ਪੂਰਤੀ ਹੋਣੀ ਆ।
ਹੂੰ ਯਾ ਬਿਲਕੁਲ,
ਜਿੰਨੀ ਜਿੰਨੀ ਸ਼ਿੱਦਤ ਦੇ ਨਾਲ ਕੋਈ ਆਪਣਾ ਫਰਜ਼ ਪੂਰਾ ਕਰਦਾ ਆ, ਉਨੀ ਜ਼ਿਆਦਾ ਉਹਨੂੰ ਉਹਦਾ ਕ੍ਰੈਡਿਟ ਮਿਲ ਜਾਂਦਾ ਆ, ਠੀਕ ਹੈ।
ਹੂੰ ਹੂੰ ਹੂੰ
ਉਨਾ ਜ਼ਿਆਦਾ ਉਹਨੂੰ ਹੱਕ ਮਿਲ ਜਾਂਦਾ ਆ, ਠੀਕ ਹੈ।
ਹੂੰ ਹੂੰ
ਹੁਣ ਜਿੰਨੀਆਂ ਸਮਾਜ ਦੇ ਵਿੱਚ ਜਿੱਦਾਂ ਕੋਈ ਲੜਕਾ ਤੇ ਲੜਕੀ ਆ ਨਾ, ਹੁਣ ਇੱਕ ਲੜਕਾ ਆ, ਉਹ ਚਾਹੁੰਦਾ ਆ ਵੀ ਮੇਰਾ ਮੈਨੂੰ ਵਧੀਆ ਕੁੜੀ ਨਾਲ ਮੇਰਾ ਵਿਆਹ ਹੋ ਜਾਏ, ਮੇਰਾ ਸੋਹਣਾ ਘਰ ਹੋ ਜਾਏ, ਹਨਾ।
ਹੂੰ ਹੂੰ ਹੂੰ
ਜੇ ਹੁਣ ਆਪਣੀ ਪੜ੍ਹਾਈ ਕਰਨ ਦੇ ਫਰਜ਼ ਜਿਹੜੇ ਪੂਰੇ ਕਰ ਲੈਂਦਾ, ਉਹਨੂੰ ਸਰਟੀਫਿਕੇਟ ਮਿਲ ਜਾਂਦਾ ਆ, ਜੇ ਉਹ ਵਧੀਆ ਤਰੀਕੇ ਨਾਲ ਆਪਣੀ ਇੰਟਰਵਿਊ ਦੇਣ ਦਾ ਫਰਜ਼ ਪੂਰਾ ਕਰ ਲੈਂਦਾ ਆ, ਉਹਨੂੰ ਨੌਕਰੀ ਮਿਲ ਜਾਂਦੀ ਆ।
ਹੂੰ ਹੂੰ ਹੂੰ
ਜੇ ਨੌਕਰੀ ਚੰਗੀ ਤਰ੍ਹਾਂ ਕਰਦਾ ਆ, ਵਧੀਆ ਤਰੀਕੇ ਨਾਲ ਫਰਜ਼ ਨਿਭਾ ਰਿਹਾ, ਉਹਦੇ ਉੱਤੇ ਉਹਦੀ ਤਨਖਾਹ ਵੱਧ ਜਾਂਦੀ ਆ। ਜੇ ਉਹ ਪੈਸੇ ਨੂੰ ਚੰਗੀ ਤਰ੍ਹਾਂ ਮੈਨੇਜ ਕਰਨ ਦਾ ਫਰਜ਼ ਨਿਭਾ ਰਿਹਾ ਆ, ਉਹਦੇ ਕੋਲ ਬਚਤ ਹੋਣ ਲੱਗ ਪੈਂਦੀ ਆ।
ਯਾ
ਚਾਰ ਪੈਸੇ ਬਚਾਉਂਦਾ ਆ, ਜਿੰਨੀਆਂ ਚੀਜ਼ਾਂ ਉਹਨੂੰ ਚੰਗੀ ਤਰ੍ਹਾਂ ਕਰਦਾ, ਬੈਂਕ ਉਹਨੂੰ ਕਰਜ਼ਾ ਦੇ ਦਿੰਦੀ ਆ, ਫਿਰ ਉਹਦੇ ਕੋਲ ਘਰ ਆ ਜਾਂਦਾ ਆ। ਠੀਕ ਹੈ, ਫਿਰ ਉਹਦਾ ਉਹ ਸਾਰੇ ਜਿਹੜੇ ਫਰਜ਼ ਆ ਦੇਖ ਕੇ ਲੜਕੀ ਵਾਲੇ ਉਹਨੂੰ ਰਿਸ਼ਤਾ ਦੇਣ ਨੂੰ ਤਿਆਰ ਹੋ ਜਾਂਦੇ ਆ।
ਯਾ
ਠੀਕ ਹੈ, ਹੁਣ ਲੜਕੀ ਜਦੋਂ ਔਰਤ ਆਉਂਦੀ ਆ, ਵਿਆਹ ਹੁੰਦਾ ਉਹਨਾਂ ਦਾ, ਦੋਹਾਂ ਧਿਰਾਂ ਦੇ ਲਈ ਆ, ਜਿੰਨੇ ਵਧੀਆ ਤਰੀਕੇ ਨਾਲ ਉਹ ਫਰਜ਼ ਨਿਭਾਈ ਜਾਂਦੀਆਂ ਆਪਣੇ ਦੋਹੇ ਧਿਰਾਂ, ਉਨੇ ਜ਼ਿਆਦਾ ਉਹ ਹੱਕ ਇੱਕ ਦੂਜੇ ਦੇ ਉੱਤੇ ਕਰੀ ਜਾਂਦੀਆਂ।
ਯਾ ਯਾ
ਠੀਕ ਹੈ, ਦੁਨੀਆ 'ਚ ਕੋਈ ਐਸੀ ਪਤਨੀ ਨਹੀਂ ਹੋਣੀ ਵੀ ਜੇ ਪਤੀ ਹੱਕ ਆਪਣਾ ਫਰਜ਼ ਜਿਹੜਾ ਆ ਉਹ ਨਿਭਾਵੇ ਨਾ ਤੇ ਉਹਦੇ ਉੱਤੇ ਹੱਕ ਜਤਾਵੇ।
ਵੈਸੇ ਵੀ ਤੁਹਾਡੀ ਗੱਲ ਸੁਣ ਕੇ ਇੱਕ ਗੱਲ ਮਨ ਦੇ ਵਿੱਚ ਆਈ ਵੀ ਜਦੋਂ ਚੰਗੇ ਕੰਮ ਕਰਨ ਦੇ ਲਈ ਚੰਗੇ ਰੀਜ਼ਨ ਮੌਜੂਦ ਹੋਣ ਤਾਂ ਫਿਰ ਮਾੜੇ ਰੀਜ਼ਨ ਕਿਉਂ ਅਸੀਂ ਆਪਣੀ ਜ਼ਿੰਦਗੀ ਦੇ ਉੱਤੇ ਲਾਈਏ?
ਹਾਂਜੀ, ਯਾ
ਇਹੀ ਆ ਨਾ ਗੱਲ। ਹੁਣ ਇੱਕ ਬੰਦਾ ਇਹ ਕਹਿੰਦਾ ਵੀ ਮੈਂ ਸਮਾਜ ਦੇ ਵਿੱਚ ਇਹ ਕੰਮ ਕਰ ਰਿਹਾ ਕਿਉਂਕਿ ਸਮਾਜ ਦਾ ਇਹਦੇ ਨਾਲ ਭਲਾ ਹੋ ਰਿਹਾ।
ਯਾ
ਦੂਜਾ ਕਹਿੰਦਾ ਮੈਂ ਪਰਮਾਤਮਾ ਦੀਆਂ ਖੁਸ਼ੀਆਂ ਲੈਣ ਲਈ ਮੰਨ ਲਓ ਇਹ ਕਰ ਰਿਹਾ। ਹੁਣ ਉਹਦੇ ਚੋਂ ਚੰਗਾ ਰੀਜ਼ਨ ਕਿਹੜਾ ਆ?
ਯਾ ਚੰਗਾ ਰੀਜ਼ਨ ਸਮਾਜ ਵਾਲਾ ਆ, ਚੰਗਾ ਰੀਜ਼ਨ ਸਮਾਜ।
ਪਹਿਲ ਬਸ ਉਹ ਜਦੋਂ ਚੰਗੇ ਰੀਜ਼ਨ ਮੌਜੂਦ ਆ ਫਿਰ ਮਾੜੇ ਪਾਸੇ ਨੂੰ ਅਸੀਂ ਕਿਉਂ ਤੁਰਨਾ?
ਯਾ ਨਹੀਂ ਨਹੀਂ, ਇੰਨੀ ਗੱਲ ਜੇ ਸਮਝ ਆ ਗਈ ਸਾਨੂੰ ਤੇ ਸਿੱਖ ਧਰਮ ਦੀ ਇਹ ਸਭ ਤੋਂ ਵਧੀਆ ਜਿਹੜੀ ਆ ਗੱਲ ਨਾ ਉਹ ਇਹ ਰਹੀ ਆ।
ਬਸ ਇੰਨੀ ਕੁ ਗੱਲ ਆ। ਯਾ
ਗੁਰੂ ਸਾਹਿਬ ਨੇ ਸਾਨੂੰ ਸਾਰਿਆਂ ਨੂੰ ਇਹ ਗੱਲ ਸਮਝਾਈ ਆ ਵੀ ਭਾਈ ਦੇਖੋ, ਇਹ ਤੁਹਾਡੇ ਰਾਹੀਂ ਹੀ ਹੋਣਾ ਆ, ਤੁਹਾਡਾ ਹੀ ਫਰਜ਼ ਬਣਦਾ ਆ।
ਯਾ ਹਾਂਜੀ
ਤੁਸੀਂ ਜਿਹੜੀ ਇੱਕ ਵਾਰੀ ਗਲਤੀ ਕਰ ਦਿੱਤੀ ਉਹ ਮੁੜ ਕੇ ਇਦਾਂ ਨਹੀਂ ਹੈਗੀ ਵੀ ਠੀਕ ਹੋ ਜਾਣੀ ਅਰਦਾਸ ਕਰਨ ਦੇ ਨਾਲ, ਜੇ ਕੋਈ ਕਹੇ ਵੀ ਇਦਾਂ ਜਾ ਕੇ ਪਾਠ ਕਰਨ ਦੇ ਨਾਲ, ਕੋਤਰੀ ਕਰਨ ਦੇ ਨਾਲ, ਹਨਾ। ਹੁਣ ਇਹ ਚੀਜ਼ ਜਿਹੜੀ ਆ ਉਹ ਉਹ ਟਕਸਾਲੀਆਂ ਨੂੰ ਜਿਹੜੀ ਆ ਬਾਰੇ ਨਹੀਂ ਆ ਰਹੀ।
ਹਾਂਜੀ।
ਠੀਕ ਆ, ਵੀ ਉਹ ਉਹ ਜਿੰਨੇ ਵੀ ਜਿੰਨਾ ਵੀ ਰੌਲਾ ਇਹਨਾਂ ਦਾ ਹੈਗਾ ਸਾਰੇ ਦਾ ਸਾਰਾ ਉਹ ਇਸੇ ਗੱਲ ਦੇ ਉੱਤੇ ਪੈ ਰਿਹਾ ਆ ਵੀ ਨਹੀਂ ਧਰਮ, ਹੁਣ ਧਰਮ ਦੀਆਂ ਧਾਰਨਾਵਾਂ ਹੀ ਹੋ ਰਿਹਾ। ਠੀਕ ਆ, ਹੁਣ ਜਿਹੜਾ ਬੰਦਾ ਜਦੋਂ ਇਹਨਾਂ ਦੀ ਗੱਲ ਅਸੀਂ ਕਰਦੇ ਹਾਂ ਨਾ ਵੀ ਹਰਨਾਮ ਸਿੰਘ ਦੀ, ਜੇ ਇਹਨਾਂ ਨੇ ਭਾਈ ਹਰਨਾਮ ਸਿੰਘ ਧੁੰਮਾ ਦੇ ਨਾਲ ਹਰਨਾਮ ਸਿੰਘ ਜਾਣੀ ਧੁੰਮਾ ਹਟਾ ਕੇ ਉੱਥੇ ਭਿੰਡਰਾਂਵਾਲਾ ਲਿਖਣਾ ਆ, ਤੇ ਉਹ ਤੋਂ ਬਾਅਦ ਜਿਹੜੀਆਂ ਕਰਤੂਤਾਂ ਕਰਨੀਆਂ ਆ, ਠੀਕ ਆ, ਜੇ ਇਹ ਬਹਿਰਾ ਬਣੂਗਾ ਜਦੋਂ ਇਹ ਪਲੇਟ ਚੱਕ ਕੇ ਉਹਨਾਂ ਦੇ ਮੂੰਹ 'ਚ ਸੁਖਵੀਰ ਦੇ ਲੱਡੂ ਪਾਊਗਾ, ਤੇ ਜਦੋਂ ਮੇਰੇ ਵਰਗੇ ਨੇ ਪੋਸਟ ਪਾਉਣੀ ਆ ਤੇ ਉਹਨੇ ਇਹ ਲਿਖਣਾ ਆ ਕਿ ਟਕਸਾਲ ਦਾ ਮੁਖੀ ਭਿੰਡਰਾਂਵਾਲਾ ਸੁਖਵੀਰ ਬਾਦਲ ਦੇ ਮੂੰਹ 'ਚ ਲੱਡੂ ਪਾਉਂਦਾ ਹੋਇਆ।
ਹੂੰ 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 ਬਿਲਕੁਲ।
ਉਹ ਤੁਹਾਡੀ ਮਰਜ਼ੀ ਆ।
ਹੂੰ
ਜੇ ਭਿੰਡਰਾਂਵਾਲਾ ਸ਼ਬਦ ਤੁਸੀਂ ਜਰਨੈਲ ਸਿੰਘ ਲਈ ਇਕੱਲਿਆਂ ਲਈ ਰਾਖਵਾਂ ਕਰਨਾ ਆ, ਹਨਾ, ਸਾਡਾ ਤਾਂ ਸੁਝਾਅ ਆ ਵੀ ਉਹਨੂੰ ਗੁਰਬਚਨ ਸਿੰਘ ਦੇ ਨਾਲੋਂ ਵੀ ਹਟਾ ਲਓ, ਚੰਗੀ ਗੱਲ ਆ।
ਹੂੰ ਆਹੋ
ਠੀਕ ਆ, ਉਹਨੂੰ ਉਹਨੂੰ ਕਰਤਾਰ ਸਿੰਘ ਨਾਲੋਂ ਵੀ ਹਟਾ ਲਓ।
ਹੂੰ ਬਿਲਕੁਲ।
ਠੀਕ ਹੈ, ਵੈਸੇ ਵੀ ਜਦੋਂ ਗੱਲ ਕੋਈ ਬੰਦਾ ਕਹਿੰਦਾ ਨਾ ਵੀ ਸੰਤ ਭਿੰਡਰਾਂਵਾਲੇ, ਤੇ ਕਿਹਦੇ ਬਾਰੇ ਕਹਿੰਦਾ?
ਜਰਨੈਲ ਸਿੰਘ।
ਬਸ। ਪਰ ਜੇ ਤੁਸੀਂ ਸਾਰਿਆਂ ਨਾਲ ਲਿਖਣਾ ਆ ਤੇ ਫਿਰ ਉਹ ਮਿੱਟੀ ਪਲੀਤ ਹੋਣੀ ਆ, ਫਿਰ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੋਣੀ।
ਹੂੰ
ਹੱਥ ਬੰਨ੍ਹ ਕੇ ਬੇਨਤੀ ਆ,
ਬਿਲਕੁਲ, ਫਿਰ ਤਾਂ ਹਰ ਕਿਸੇ ਨੂੰ ਆਪਣੀ ਗੱਲ ਕਹਿਣ ਦਾ ਹੱਕ ਆ।
ਹੱਕ ਆ ਉਹ ਤਾਂ ਫਿਰ ਅਸੀਂ ਤਾਂ ਨਾਲੇ ਸਾਡੀ ਮਰਜ਼ੀ ਆ ਨਾ।
ਹਾਂ ਹਾਂ ਹਾਂ
ਅਸੀਂ ਤਾਂ ਜਦੋਂ ਦੇਖੋ ਜਦੋਂ ਚੇਨ ਤੋੜਨੀ ਆ ਕਿ ਨਹੀਂ, ਕੋਈ ਬੰਦਾ ਕਹੇ ਵੀ ਨਹੀਂ ਜਿਹੜੀ ਸਟਰੋਂਗ ਕੜੀ ਉਹਨੂੰ ਤੋੜੋ ਤੁਸੀਂ, ਇਦਾਂ ਕਿਉਂ ਹੋਊਗੀ ਇਹ?
ਹੂੰ ਯਾ ਨਹੀਂ ਨਹੀਂ ਨਹੀਂ, ਅਸੀਂ ਤਾਂ ਮਾੜੀ ਨੂੰ ਹੱਥ ਪਾਵਾਂਗੇ ਭਾਈ।
ਅਸੀਂ ਤਾਂ ਮਾੜੀ ਨੂੰ ਹੱਥ ਪਾਵਾਂਗੇ ਅਸੀਂ ਤਾਂ, ਠੀਕ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਉਹਦੇ ਵਿੱਚ ਫਿਰ ਨਾ ਫਿਰ ਨਾ ਤੁਸੀਂ ਕਿਹੋ, ਕਿਉਂਕਿ ਉਹਨਾਂ ਨੂੰ ਵੱਖਰੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਤੁਸੀਂ ਵੱਖਰੇ ਕਰਕੇ ਦੇਖ ਲੈਂਦੇ ਆ ਸਾਰੇ ਕੁਝ ਤੋਂ, ਤੇ ਤੇ ਸੌਖਾ ਆ, ਟਕਸਾਲ ਲਈ ਵੀ ਸੌਖਾ ਆ, ਸਾਡੇ ਲਈ ਵੀ ਸੌਖਾ ਆ।
ਹੂੰ ਹੂੰ
ਠੀਕ ਹੈ ਜੀ। ਵੀ ਅਸੀਂ ਆਪਣੇ ਇਕੱਲੀ ਗੱਲ ਟਕਸਾਲ ਦੇ ਸੰਬੰਧਿਤ ਨਹੀਂ, ਇਹ ਗਰਲਾਲ ਹੁਣਾਂ ਦੇ ਨਾਲ ਨਹੀਂ ਹੈਗੀ, ਅਸੀਂ ਆਪਣੇ ਜਾਗਰੂਕ ਪ੍ਰਚਾਰਕਾਂ ਦੇ ਲਈ ਵੀ ਇਹੀ ਸਾਰਾ ਕੁਝ ਇਸੇ ਤਰ੍ਹਾਂ ਕਹਿੰਦੇ ਆ ਜਿੱਦਾਂ ਜਿੱਦਾਂ ਹੈਗਾ ਆ।
ਹੂੰ ਹੂੰ ਯਾ ਹੂੰ ਹੂੰ।
ਠੀਕ ਹੈ ਜੀ।